ਤਰਕਸ਼ੀਲ ਸੁਸਾਇਟੀ ਪੰਜਾਬ ਇਕਾਈ ਸੰਗਰੂਰ ਵੱਲੋਂ ਮਾਨਸਿਕ ਰੋਗਾਂ ਤੇ ਸੈਮੀਨਾਰ ਕਰਵਾਇਆ ਗਿਆ।
ਸਰੀਰਕ ਤੇ ਮਾਨਸਿਕ ਲੁੱਟ ਤੋਂ ਬਚਾ ਸਕਦੇ ਹਾਂ। ਤੇ ਬਹੁਤ ਸਾਰਾ ਕੁਝ ਅਸੀਂ ਜਿਵੇਂ ਤੁਹਾਡੇ ਮਨਾਂ 'ਚ ਬਹੁਤ ਸਾਰੇ ਸ਼ੰਕੇ ਹੋਣਗੇ, ਉਹ ਸ਼ੰਕਾ ਨਿਵਰਤੀ ਵੀ ਤੁਹਾਨੂੰ ਦੱਸਿਆ ਵੀ ਕੋਈ ਵੀ ਕਿਸੇ ਕਿਸਮ ਦਾ ਜਿਹੜਾ ਪ੍ਰਸ਼ਨ ਹੈ ਤੁਹਾਡੇ ਦਿਮਾਗ 'ਚ ਘੁੰਮਦਾ, ਉਹਦੀ ਸ਼ੰਕਾ ਨਿਵਰਤੀ ਹੋਵੇਗੀ।
ਤੇ ਸਟੇਬਲ ਕਰੀਏ, ਹੈ ਨਾ? ਬਾਅਦ 'ਚ ਇਸ ਨੂੰ ਹੌਲੀ ਹੌਲੀ ਘਟਾਇਆ ਜਾਵੇ, ਘਟਾ। ਪਰ ਹੁਣ ਇਹ ਸਾਰੇ ਸਿਸਟਮ 'ਚ ਦਵਾਈ ਦੀ ਤਾਂ ਕੋਈ ਗਲਤੀ ਨਹੀਂ, ਦਵਾਈ ਉਹ ਬਹੁਤ ਹੀ ਸੇਫ ਹੈ।
ਇਸ ਮੌਕੇ ਡਾਕਟਰ ਪਵੇਲ ਸਿੰਘ ਜਟਾਣਾ ਨੇ ਮਾਨਸਿਕ ਬਿਮਾਰੀਆਂ ਦੇ ਲੱਛਣ, ਕਿਸਮਾਂ ਅਤੇ ਹੱਲ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਸਵਰਨਜੀਤ ਸਿੰਘ ਹੋਰਾਂ ਨੇ ਹਸਪਤਾਲਾਂ ਅੰਦਰ ਨਸ਼ਿਆਂ ਦੀਆਂ ਦਵਾਈਆਂ ਨੂੰ ਲੈ ਕੇ ਹੁੰਦੇ ਵਪਾਰ ਦੇ ਉੱਪਰ ਚਾਨਣਾ ਪਾਇਆ।
ਅਸਲ 'ਚ ਅਸੀਂ ਵਧੀਆ ਸਲਾਹ ਨਹੀਂ ਮਿਲਣਾ ਚਾਹੁੰਦੇ ਤੇ ਫਿਰ ਡਾਕਟਰ ਦੀ ਚੋਣ ਵੀ ਅੱਜ ਕੱਲ੍ਹ ਦੇਖ ਕੇ ਕਰਨੀ ਪੈਂਦੀ ਹੈ ਕਿ ਡਾਕਟਰ ਵੀ ਮਾਰਕੀਟ ਓਰੀਐਂਟਡ ਹੈ ਜਾਂ ਸੁਸਾਇਟੀ ਨੂੰ ਸਰਵ ਕਰਨਾ ਚਾਹੁੰਦਾ ਹੈ। ਉਹਦੇ 'ਚ ਵੀ ਅਸੀਂ ਚੋਣ ਨਹੀਂ ਕਰਦੇ। ਇਹ ਸਾਰੀ ਚੋਣ ਕਰਦੇ ਹੋਏ ਜਦ ਦੇਖਾਂਗੇ ਤਾਂ ਅਸੀਂ ਕੋਈ ਵਧੀਆ ਜਿਹੜਾ ਹੈਗਾ ਉਸੇ 'ਚ ਯੋਗਦਾਨ ਪਾ ਸਕਾਂਗੇ। ਧੰਨਵਾਦ।
ਸੁਨਾਮ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਡਾਕਟਰ ਸ਼ਿਲਪਾ ਨੇ ਔਰਤਾਂ ਦੇ ਮਾਨਸਿਕ ਰੋਗਾਂ ਦੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ।
ਇਸ ਦਾ ਇੱਕ ਕਾਰਨ ਇਹ ਵੀ ਹੈ ਕਿ ਸ਼ਾਇਦ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਇਹਦੇ ਲਈ ਕੰਸਲਟ ਕਰਨ ਲਈ ਵੀ ਸਪੈਸ਼ਲਿਸਟ ਹੈਗੇ ਆ। ਲੋਕਾਂ ਨੂੰ ਐਵੇਂ ਲੱਗਦਾ ਕਿ ਆਪਾਂ ਨਾਰਮਲ ਡਾਕਟਰ ਕੋਲ ਜਾਓ, ਆਪਣੇ ਸਾਰੇ ਟੈਸਟ ਕਰਾਓ ਤੇ ਟੈਸਟ ਠੀਕ ਹੈ ਤਾਂ ਠੀਕ ਹੈ, ਆਪਣੇ ਆਪ ਹੌਲੀ ਹੌਲੀ ਠੀਕ ਹੋ ਜਾਏਗਾ। ਸ਼ਾਇਦ ਲੋਕਾਂ ਨੂੰ ਇਹ ਪਤਾ ਵੀ ਨਹੀਂ ਹੈ ਆਪਣੇ ਸਮਾਜ ਦੇ ਵਿੱਚ ਕਿ ਇਹਨਾਂ ਲਈ ਵੀ ਸਪੈਸ਼ਲ ਲੋਕ ਹੈਗੇ ਆ, ਸਪੈਸ਼ਲ ਇਨਵੈਸਟੀਗੇਟਰ, ਸਪੈਸ਼ਲ ਸਾਈਕੋਲੋਜਿਸਟ ਲਗਾਓ, ਸਾਈਕੈਟ੍ਰਿਸਟ ਲਗਾਓ, ਜਿਨ੍ਹਾਂ ਨੂੰ ਜਾ ਕੇ ਉਹ ਇਹ ਸਮੱਸਿਆਵਾਂ ਦਾ ਵੀ ਆਪਣਾ ਕੰਸਲਟ ਕਰ ਸਕਦੇ।